ਇੱਕ ਜਿਹੜੀ ਗੱਲ ਮੇਰੇ ਦਿਲ ਨੂੰ ਛੋਹ ਗਈ, ਉਹ ਇਹ ਸੀਗਾ ਕਿ ਰਾਜਸਥਾਨ ਦੀਆਂ ਔਰਤਾਂ ਨੇ ਆਪਣੇ, ਉਹਨਾਂ ਕੋਲੇ ਵਿਚਾਰੀਆਂ ਕੋਲੇ ਸੋਨੇ ਦੇ ਤਾਂ ਨਹੀਂ ਸੀ ਉਹਨਾਂ ਨੇ, ਪਰ ਫਿਰ ਵੀ 20 ਗ੍ਰਾਮ ਸੋਨਾ ਤੇ 2 ਕਿਲੋ ਤੋਂ ਵੱਧ ਚਾਂਦੀ ਦੇ ਗਹਿਣੇ ਆਪਣੇ ਪੰਜਾਬ ਦੇ ਲੋਕਾਂ ਲਈ ਦਾਨ ਕਰਤੇ ਉਹਨਾਂ ਨੇ, ਵੀ ਜਿਹੜੇ ਸਾਡੇ ਪੰਜਾਬ ਦੇ ਭਰਾ ਆ, ਇਹ ਭਾਈਚਾਰਾ ਜਿਹੜਾ ਪਹਿਲਾਂ ਵੀ ਸੀ। ਔਰ ਜਦੋਂ ਸਿੰਘੂ ਬਾਰਡਰ ਤੇ ਮੋਰਚਾ ਲੱਗਿਆ, ਹਰਿਆਣੇ ਦੇ ਵਿੱਚੋਂ ਲੋਕਾਂ ਨੇ ਬਹੁਤ ਸਾਰੀ ਜਗ੍ਹਾ ਦੇ ਉੱਤੇ, ਉਹਨਾਂ ਦੇ ਆਪਣੇ ਆਪ ਕੋਈ ਬਹੁਤ ਜ਼ਿਆਦਾ ਅਮੀਰ ਲੋਕ ਨਹੀਂ ਹੈ ਉਹ। ਕਈ ਤਾਂ ਇੱਕ ਔਰਤ ਬਜ਼ੁਰਗ ਮਾਤਾ ਕਹਿ ਰਹੀ ਸੀ ਕਿ ਮੇਰੇ ਕੋਲ ਜਿਹੜੀ ਕੁੜੀ ਮੇਰੀ ਸੇਵਾ ਕਰਦੀ ਆ, ਮੈਂ ਆਪਣੀ ਜਿਹੜੀ ਚਾਂਦੀ ਦੀ ਬੰਗ ਸੀ, ਬੈਂਗਲ ਸੀ, ਉਹ ਮੈਂ ਉਹਦੇ ਵਿਆਹ ਲਈ ਰੱਖੀ ਸੀ, ਪਰ ਮੈਂ ਹੁਣ ਹੜ੍ਹ ਪੀੜਤਾਂ ਵਾਸਤੇ ਭੇਜ ਰਹੀ ਹਾਂ। ਲੋਕਾਂ ਨੇ ਆਪਣੇ ਗਹਿਣੇ ਤੱਕ ਲਾਹ ਕੇ ਸੁੱਟ ਦਿੱਤੇ। ਤੋ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਸਾਰੇ NGO ਦਾ ਧੰਨਵਾਦ ਕਰਦਾ। ਔਰ ਸਾਡੇ ਸਾਰੇ ਜਿੰਨੇ ਵੀ ਸਾਡੇ ਡਾਕਟਰਸ ਹੈਗੇ ਆ, ਚਾਹੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਆ, ਬਿਸ਼ਪ ਮੋਹਨ ਜੀ ਆ, ਔਰ ਸਾਡੇ ਤਾਂ ਖੈਰ ਸਾਡਾ ਤਾਂ ਫਰਜ਼ ਵੀ ਆ, ਅਸੀਂ ਤਾਂ we are the servants of the people। ਚਾਹੇ ਅਸੀਂ ਚੁਣੇ ਹੋਏ ਪ੍ਰਤੀਨਿਧੀ ਆ, ਸਾਡੇ MLA, ministers ਔਰ ਜਿੰਨੇ ਵੀ ਸਾਡੇ ਹੋਰ ਕਾਰਪੋਰੇਟਰਸ ਔਰ ਸਾਰੇ, ਸਾਰੀਆਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਔਰ ਸਾਡੇ ਜਿੰਨੇ, ਮਤਲਬ ਮੈਂ ਕਹੂੰਗਾ ਆਸ਼ਾ ਵਰਕਰ ਤੋਂ ਲੈ ਕੇ ਡਾਇਰੈਕਟਰ ਹੈਲਥ ਸਰਵਿਸਿਜ਼ ਤੱਕ ਜਿੰਨੇ ਸਾਰੇ ਕਰਮਚਾਰੀ ਆ, ਉਹ ਸਾਰੀਆਂ ਗੱਲਾਂ ਨੂੰ ਭੁੱਲ ਕੇ ਇਸ ਵੇਲੇ 24 ਘੰਟੇ ਲੋਕਾਂ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਆ।